Waheguru ji ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਜਿਵੇਂ ਕਿ ਤੁਸੀਂ ਜਾਣਦੇ ਹੋ, ਅਸੀਂ ਸ੍ਰੀ ਹੇਮਕੁੰਟ ਸਾਹਿਬ ਯਾਤਰਾ ਤੇ ਜਾ ਰਹੇ ਹਾਂ। ਰਾਤ ਅਸੀਂ ਗੁਰਦੁਆਰਾ ਸ੍ਰੀ ਪਾਉਂਟਾ ਸਾਹਿਬ ਸਟੇ ਕੀਤੀ ਸੀ, ਜ਼ਿਆਦਾ ਟਾਈਮ ਹੋ ਗਿਆ ਸੀ। ਸਵੇਰੇ ਸਾਡਾ 5 ਵਜੇ ਦਾ ਟਾਈਮ ਹੀ ਨਿਕਲਣ ਦਾ ਤੇ ਮੀਂਹ ਕਰਕੇ ਅਸੀਂ ਲੇਟ ਹੋ ਗਏ ਹਾਂ। ਹੁਣ ਮੀਂਹ ਦਾ ਥੋੜ੍ਹਾ ਫਰਕ ਪਿਆ ਵਾ ਤੇ ਅਸੀਂ ਹੁਣ ਮੋਟਰਸਾਈਕਲ ਚੈੱਕ ਕਰਕੇ ਤੇ ਯਾਤਰਾ ਤੇ ਚਾਲੇ ਪਾਵਾਂਗੇ। ਇਸ ਵਕਤ ਅਸੀਂ ਪਾਉਂਟਾ ਸਾਹਿਬ ਹੀ ਹਾਂ। ਤਿਆਰੀ ਸਾਡੀ ਫੁੱਲ ਆ। ਹੁਣ ਇਸ ਤੋਂ ਬਾਅਦ ਅਸੀਂ ਤਪ ਸਥਾਨ ਮਹੰਤ ਬਾਬਾ ਕਿਰਪਾਲ ਦਾਸ ਜੀ ਦੇ ਗੁਰਦੁਆਰਾ ਸਾਹਿਬ ਅਸੀਂ ਆ ਚੁੱਕੇ ਹਾਂ। ਤੁਹਾਨੂੰ ਵੀ ਦਰਸ਼ਨ ਕਰਵਾਏ ਜਾਣਗੇ। ਤੁਸੀਂ ਦੇਖ ਸਕਦੇ ਹੋ ਕਿ ਮੀਂਹ ਬਹੁਤ ਪਿਆ ਸੀ, ਅਜੇ ਤੱਕ ਮੀਂਹ ਆ ਰਿਹਾ ਹੈ। ਮੀਂਹ ਦੇ ਨਾਲ ਮੌਸਮ ਬਹੁਤ ਖਰਾਬ ਹੋ ਚੁੱਕਾ ਹੈ। ਤਿਆਰੀ ਸਾਡੀ ਫੁੱਲ ਆ। ਬਾਕੀ ਬਹੁਤ ਵਧੀਆ ਸਾਰਾ ਕੁਝ ਚੱਲ ਰਿਹਾ ਅਜੇ ਤੱਕ ਤੇ ਸਾਡਾ ਬਹੁਤ ਵਧੀਆ ਸਫ਼ਰ ਜਾ ਰਿਹਾ ਹੈ। ਅਸੀਂ ਅੱਜ ਸ਼ਾਮ ਤੱਕ ਜੋਸ਼ੀ ਮੱਠ ਪਹੁੰਚ ਜਾਣਾ। ਅਸੀਂ ਹੁਣ ਇਸ ਵਕਤ ਹਰਿਦੁਆਰ ਰੋਡ 'ਤੇ ਹਾਂ। ਇੱਥੋਂ ਰਿਸ਼ੀਕੇਸ਼ ਸਿਰਫ 25 ਕਿਲੋਮੀਟਰ ਰਹਿ ਗਿਆ ਹੈ। ਅਸੀਂ ਹਰਿਦੁਆਰ ਨਹੀਂ ਜਾਣਾ, ਅਸੀਂ ਰਿਸ਼ੀਕੇਸ਼ ਮੁੜ ਜਾਣਾ। ਜਿਹੜੇ ਆ ਇੱਥੋਂ ਅਸੀਂ ਹੁਣ ਲੈਫਟ ਮੁੜਾਂਗੇ। ਤੁਸੀਂ ਦੇਖ ਸਕਦੇ ਹੋ, ਬਹੁਤ ਹੀ ਵਧੀਆ ਮੌਸਮ ਆ, ਵਿਊ ਵੀ ਬਹੁਤ ਘੈਂਟ ਆ। ਆਓ ਤੇ ਇੰਜੋਏ ਕਰੋ ਪੂਰਾ ਤੇ ਗੁਰੂ ਦੇ ਘਰ ਦੇ ਦਰਸ਼ਨ ਕਰੋ ਆ ਕੇ। ਨਾਲੇ ਇੱਕ ਰੋਡ ਜਿਹੜਾ ਸਿੱਧਾ ਜਾ ਰਿਹਾ, ਹਰਿਦੁਆਰ ਜਾ ਰਿਹਾ ਤੇ ਅਸੀਂ ਹੁਣ ਜਾਵਾਂਗੇ ਰਿਸ਼ੀਕੇਸ਼, ਇੱਥੋਂ 25 ਕਿਲੋਮੀਟਰ ਆ।
ਇਸ ਵਕਤ ਅਸੀਂ ਰਿਸ਼ੀਕੇਸ਼ ਵਿੱਚ ਹਾਂ ਤੇ ਰਿਸ਼ੀਕੇਸ਼ ਇੱਥੋਂ ਥੋੜ੍ਹਾ ਹੀ ਆ, 2-4 ਕਿਲੋਮੀਟਰ। ਅਸੀਂ ਰਿਸ਼ੀਕੇਸ਼ ਸ਼ਹਿਰ ਦੇ ਵਿੱਚ ਨਹੀਂ ਜਾਣਾ, ਬਾਹਰੋਂ ਬਾਹਰੋਂ ਦੀ ਜਾਵਾਂਗੇ ਹਾਈਵੇ ਥਾਣੀ। ਤੇ ਇਹ ਵਾਲਾ ਰੋਡ ਆ ਥੋੜ੍ਹਾ ਖਤਰਨਾਕ ਵੀ ਆ, ਕਿਉਂਕਿ ਇਹਦੇ ਉੱਤੇ ਇਹਨਾਂ ਨੇ ਬੈਨਰ ਲਾਏ ਆ, ਜੰਗਲੀ ਜਾਨਵਰਾਂ ਦਾ ਖਤਰਾ ਵਾ ਇੱਥੇ ਆਉਂਦਾ ਵਾ, ਥੋੜ੍ਹਾ ਬਚਾ ਕੇ। ਰਿਸ਼ੀਕੇਸ਼ ਅਸੀਂ ਪਾਰ ਕਰ ਲਿਆ ਵਾ। ਹੁਣ ਇੱਥੇ ਰਸਤੇ 'ਚ ਲੰਗਰ ਲੱਗਾ ਸੀ ਤੇ ਸਾਰੇ ਵੀਰ ਕਹਿੰਦੇ ਵੀ ਲੰਗਰ ਛਕਣਾ, ਭੁੱਖ ਬਹੁਤ ਲੱਗੀ ਆ, ਸਵੇਰ ਦਾ ਕੁਝ ਖਾਧਾ ਨਹੀਂ ਆ। ਤੇ ਆਹ ਪਟਿਆਲੇ ਵਾਲੇ ਵੀਰਾਂ ਦਾ ਲੰਗਰ ਲੱਗਾ ਵਾ ਤੇ ਇੱਥੋਂ ਹੁਣ ਲੰਗਰ ਛਕਾਂਗੇ ਤੇ ਫਿਰ ਗਾੜੀ ਦੇ ਚਾਲੇ ਪਾਵਾਂਗੇ। ਲੰਗਰ ਵੈਸੇ ਲਗਭਗ ਸਾਰੇ ਵੀਰਾਂ ਨੇ ਖਾ ਹੀ ਲੈਣਾ, ਕੋਈ ਆ ਇੱਕ ਅੱਧਾ ਵੀਰ ਪਿੱਛੇ ਰਹਿ ਗਿਆ ਹੋਏ, ਨਹੀਂ ਤੇ ਬਾਕੀ ਸਾਰੇ ਵੀਰ ਲੰਗਰ ਛਕ ਲਿਆ। ਲੰਗਰ ਛਕਣ ਤੋਂ ਬਾਅਦ ਅਸੀਂ ਚਾਲੇ ਪਾਤੇ ਆ। ਹੁਣ ਜਾਵਾਂਗੇ ਸਿੱਧਾ ਅਸੀਂ ਜੋਸ਼ੀ ਮੱਠ। ਪਹਿਲਾਂ ਸ਼੍ਰੀਨਗਰ ਜਾਵਾਂਗੇ ਆਪਾਂ। ਆਹ ਜਿਹੜਾ ਰੋਡ ਆ ਸਿੱਧਾ ਸ਼੍ਰੀਨਗਰ ਜਾਂਦਾ ਵਾ। ਸ਼੍ਰੀਨਗਰ ਜਿਹੜਾ ਉੱਤਰਾਖੰਡ ਵਾਲਾ ਉਹ ਸ਼੍ਰੀਨਗਰ, ਕਸ਼ਮੀਰ ਵਾਲਾ ਨਹੀਂ। ਬਹੁਤ ਹੀ ਵਧੀਆ ਰੋਡ ਆ, ਮੋਟਰਸਾਈਕਲ ਬਹੁਤ ਵਧੀਆ ਚੱਲਣ ਡੇ ਆ। ਹੁਣ ਅਸੀਂ ਦੇਵ ਪ੍ਰਯਾਗ ਆ ਗਏ ਆ, ਜਿੱਥੇ ਗੰਗਾ ਵਗਦੀ ਆ। ਇੱਕ ਸਾਈਡ 'ਤੇ ਅਲਕਨੰਦਾ ਨਦੀ ਆ ਤੇ ਇੱਕ ਸਾਈਡ 'ਤੇ ਦੂਸਰੀ ਭਾਗੀਰਥੀ ਨਦੀ ਆ ਦੂਸਰੀ। ਇਸ ਤੋਂ ਬਾਅਦ ਅਸੀਂ ਨਦੀ ਵੀ ਪਾਰ ਕਰ ਲਈ ਆ, ਸਾਰਾ ਕੁਝ ਵੇਖ ਲਿਆ ਵਾ। ਹੁਣ ਜੱਗੇ ਵੀਰ ਦੀ ਮੋਟਰਸਾਈਕਲ ਦੀ ਬ੍ਰੇਕ ਘੱਟ ਲੱਗਣ ਡਈ ਆ ਤੇ ਕਹਿੰਦਾ ਇਹ ਤਾਰ ਨਵੀਂ ਪਾਉਣੀ ਆ, ਤਾਰ ਉਹਨੇ ਪਵਾ ਲਈ ਆ। ਹੁਣ ਇਸ ਤੋਂ ਬਾਅਦ ਅੱਗੇ ਸਾਰੀਆਂ ਚੜ੍ਹਾਈਆਂ ਹੀ ਆ। ਤੁਸੀਂ ਦੇਖ ਸਕਦੇ ਹੋ ਪੂਰਾ ਬੱਦਲ ਹੀ ਆ, ਕਿਤੇ ਵੀ ਸਾਨੂੰ ਧੁੱਪ ਨਹੀਂ ਮਿਲੀ ਤੇ ਗਰਮੀ ਦਾ ਵੀ ਕਾਫੀ ਫਰਕ ਆ ਇੱਥੇ। ਬਹੁਤ ਲੋਕ ਕਹਿ ਰਹੇ ਨਾ ਇੱਥੇ ਗਰਮੀ ਬਹੁਤ ਪੈ ਰਹੀ ਆ ਜਾਂ ਮੀਂਹ ਬਹੁਤ ਪੈ ਰਿਹਾ। ਅਜੇ ਤੱਕ ਤੇ ਸਾਨੂੰ ਕੁਛ ਵੀ ਇੱਦਾਂ ਦਾ ਨਹੀਂ ਮਿਲਿਆ। ਮੀਂਹ ਪਿਆ ਪਿੱਛੇ ਪਾਉਂਟਾ ਸਾਹਿਬ ਲਾਗੇ ਪਿਆ ਵਾ, ਅੱਗੇ ਤੇ ਮੌਸਮ ਸਾਫ਼ ਹੀ ਆ। ਬਾਕੀ ਤੁਸੀਂ ਜਿੰਨੇ ਵੀ ਵੀਰ ਭਰਾ ਯਾਤਰਾ 'ਤੇ ਆਉਣਾ ਚਾਹੁੰਦੇ ਹੋ ਆਓ, ਖੁੱਲ੍ਹੇ ਦਿਲ ਨਾਲ ਆਓ। ਰਸਤਾ ਥੋੜ੍ਹਾ ਖਰਾਬ ਆ ਤੇ ਕੋਈ ਚੱਕਰ ਨਹੀਂ, ਬਾਕੀ ਵਾਹਿਗੁਰੂ ਦੀ ਕਿਰਪਾ ਨਾਲ ਯਾਤਰਾ ਸਾਰਿਆਂ ਦੀ ਸਫਲ ਹੋਵੇ। ਬਾਕੀ ਰਸਤੇ 'ਚ ਪਹਾੜ ਜਿਹੜੇ ਕੱਚੇ ਆ, ਉਹ ਕਿਤੇ ਕਿਤੇ ਪਹਾੜੀਆਂ ਖਿਸਕੀਆਂ ਵਾ, ਪੱਥਰ ਸੜਕ 'ਤੇ ਆਏ ਆ। ਬਾਕੀ ਸਾਰੇ ਆਪਣਾ ਵੇਖ ਜੋਖ ਕੇ ਆਓ, ਜਿੱਦਾਂ ਮਰਜ਼ੀ ਆਓ, ਖੁੱਲ੍ਹੇ ਦਿਲ ਨਾਲ ਆਓ। ਵਾਹਿਗੁਰੂ ਸਾਰਿਆਂ 'ਤੇ ਚੜ੍ਹਦੀ ਕਲਾ ਰੱਖੇ, ਸਾਰਿਆਂ ਦੀ ਯਾਤਰਾ ਸਫਲ ਹੋਵੇ। ਅਸੀਂ ਜਾ ਰਹੇ ਹਾਂ ਜੋਸ਼ੀ ਮੱਠ ਤੇ ਭੁੱਖ ਸਾਨੂੰ ਫੇਰ ਬਹੁਤ ਲੱਗ ਗਈ ਆ, ਕਿਉਂਕਿ ਕਾਫੀ ਸਮਾਂ ਹੋ ਗਿਆ ਸਾਨੂੰ ਚੱਲਦੇ ਚੱਲਦੇ। ਹੁਣ ਦੇਖਦੇ ਹਾਂ ਕਿਤੇ ਰਸਤੇ 'ਚ ਲੰਗਰ ਮਿਲਦਾ ਤੇ ਜਾਂ ਕਿਤੇ ਹੋਟਲ ਮਿਲਦਾ, ਉੱਥੋਂ ਰੋਟੀ ਖਾਵਾਂਗੇ।
ਬਾਕੀ ਵਾਹਿਗੁਰੂ ਜਿੱਦਾਂ ਚਾਹਵੇ ਉੱਦਾਂ ਹੀ ਹੋਣਾ ਵਾ। ਟਾਈਮ ਵੀ ਕਾਫੀ ਹੋ ਗਿਆ ਕਿਉਂਕਿ ਜੰਗਲ ਏਰੀਆ ਸਾਰਾ। ਰਸਤੇ 'ਚ ਸਾਨੂੰ ਗੁਰਦੁਆਰਾ ਸਾਹਿਬ ਇੱਕ ਮਿਲ ਗਿਆ, ਦਮਦਮਾ ਸਾਹਿਬ। ਇੱਥੇ ਲੰਗਰ ਦਾ ਪ੍ਰਬੰਧ ਪੂਰਾ ਵਾ, 24 ਘੰਟੇ ਲੰਗਰ ਚੱਲਦਾ ਵਾ। ਹੁਣ ਇੱਥੋਂ ਹੀ ਲੰਗਰ ਛਕਾਂਗੇ ਤੇ ਫਿਰ ਅੱਗੇ ਚਾਲੇ ਪਾਵਾਂਗੇ। ਮੋਟਰਸਾਈਕਲ ਅਸੀਂ ਸਾਈਡ 'ਤੇ ਲਾ ਲਏ ਆ। ਸਾਰੇ ਵੀਰ ਹੁਣ ਥੱਕ ਚੁੱਕੇ ਆ ਕਿਉਂਕਿ ਸਫ਼ਰ ਵੀ 600-700 ਕਿਲੋਮੀਟਰ ਕਰ ਲਿਆ ਆਪਾਂ। ਇਸ ਵਕਤ ਅਸੀਂ ਪਹੁੰਚ ਚੁੱਕੇ ਹਾਂ ਗੁਰਦੁਆਰਾ ਸ੍ਰੀ ਹੇਮਕੁੰਟ ਸਾਹਿਬ ਜੋਸ਼ੀ ਮੱਠ। ਰਾਤ ਦੇ 12:30 ਦੇ ਕਰੀਬ ਅਸੀਂ ਪਹੁੰਚ ਚੁੱਕੇ ਹਾਂ। ਮੌਸਮ ਵੀ ਬਹੁਤ ਖਰਾਬ ਆ, ਦੇਖੋ ਤੁਸੀਂ ਦੇਖ ਹੀ ਸਕਦੇ ਹੋ ਕਿੱਦਾਂ ਪੂਰੀ ਧੁੰਦ ਪਈ ਆ। ਤੇ ਛੋਟਾ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ।